ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਬੁਰਜ ਨੱਥੋਕੇ, ਤਹਿਸੀਲ ਪੱਟੀ ਦੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ ਜੇ ਗੱਲ ਸਰਹਾਲੀ ਦੀ ਕਰੀਏ ਤਾਂ ਇੱਥੋਂ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ, ਤੇ ਪੱਟੀ ਸ਼ਹਿਰ ਵੀ ਸੱਜਣੋ ਇੰਨਾ ਕੀ ਇੱਥੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਕੁਲਦੀਪ ਵੀਰ ਦਾ ਨਾਂ ਤੇ ਬੁਰਜ ਨੱਥੋਕੇ ਨਗਰ ਆ ਇਹਨਾਂ ਵੀਰ ਹਰਾਂ ਦਾ। ਵਪਾਰ ਲੈਣ ਦਾ ਕੰਮ ਆ ਸੱਜਣੋ, ਉਸ ਵਪਾਰ ਲੈਣ ਦੇ ਵਿੱਚ ਆਏ ਚਾਰ ਪੰਜ ਐਨੀਮਲ ਜਿਹੜੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰ ਦੇਣੇ ਆ। ਤੇ ਰਿਕੁਐਸਟ ਬੇਨਤੀ ਰਹਿੰਦੀ ਹੈ ਕਿ ਸੱਜਣੋ ਕੋਈ ਵੀ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਵਹਿੜਾਂ ਤਾਜ਼ੀਆਂ ਸੂਈਆਂ ਦੋ ਸੱਜਣੋ, ਤਾਜ਼ੀਆਂ ਸੂਈਆਂ ਦੋ ਝੋਟੀਆਂ, ਇੱਕ ਹੈਗੀ ਆ ਤੋਕੜ ਵਹਿੜ। ਸਾਰੀ ਡਿਟੇਲ ਆ ਜਿਹੜੀ ਉਹ ਲੈਨੇ ਵੀਰ ਤੋਂ, ਆਪਾਂ ਇਸ ਝੋਟੀ ਤੋਂ ਸ਼ੁਰੂ ਕਰਾਂਗੇ। ਤੇ ਇਹ ਨੋਟ ਕਰ ਲਿਓ ਵੀ ਚਵਾਈ ਹਜੇ ਰੋਕੀ ਹੋਈ ਆ, ਸੁਬਾਹ ਦਾ ਟਾਈਮ ਹੀ ਆ ਸੱਜਣੋ। ਉਹ ਇਹ ਨਾ ਸੋਚਿਓ ਵੀ ਥਣਾ ਥੁਣਾ 'ਚ ਮੱਝਾਂ ਆਈਆਂ ਪਈਆਂ ਤੇ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਕਿਉਂਕਿ ਹਜੇ ਚਵਾਈ ਆ ਜਿਹੜੀ ਉਹ ਡੱਕੀ ਹੋਈ ਆ। ਸੱਤ ਸਾਢੇ ਸੱਤ ਦਾ ਸਮਾਂ, ਇਹ ਨੋਟ ਕਰ ਲਿਓ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਵਧੀਆ ਮੇਰਾ, ਤੁਸੀਂ ਸੁਣਾਓ?
ਠੀਕ ਵਧੀਆ, ਕਿਰਪਾ ਬਾਬੇ ਮਾਨ ਨਾਨਕ ਦੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਤੇ ਐਡਰੈਸ ਤਾਂ ਆਪਣਾ ਬੁਰਜ ਨੱਥੋਕੇ ਆ ਗਿਆ,
ਹਾਂਜੀ, ਬੁਰਜ ਨਸੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ ਕਿਹੜਾ ਵੀਰ ਦਾ?
ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਵੈਸੇ ਤਾਂ ਸੱਜਣੋ ਸਕਰੀਨ ਤੇ ਚੱਲਦਾ ਰਹੂਗਾ।
ਹਾਂਜੀ।
ਤੇ ਕੁਲਦੀਪ ਵੀਰੇ, ਆ ਝੋਟੀ ਦੀ ਕੀ ਡਿਟੇਲ ਆ?
ਇਹ ਸੂਈ ਹੋਊਗੀ ਪੰਦਰਾਂ ਤੋਂ ਵੀਹ ਦਿਨਾਂ ਚ ਆਹ ਬੱਚਾ।
ਠੀਕ ਆ, ਪੰਦਰਾਂ ਤੋਂ ਵੀਹ ਦਿਨਾਂ ਦੀ ਸੂਈ ਆ।
ਹਾਂ ਹਾਂਜੀ।
ਸੂਆ ਕਿਹੜਾ ਸੂਈ ਆ ਸ਼ਾਹ ਜੀ?
ਦੂਜਾ ਦੂਜਾ ਸੂਆ।
ਦੂਜਾ ਸੂਆ ਸੂਈ ਆ। ਤੇ ਬੱਚਾ ਇਹਦੇ ਕੋਲੇ ਕੀ ਆ?
ਕੱਟਾ ਮਗਰ ਜੀ।
ਇਹਦੇ ਮਗਰ ਆ ਗਿਆ ਕੱਟਾ।
ਹਾਂਜੀ।
ਤੇ ਹੁਣ ਇਹਦੇ ਕੋਲੇ ਦੁੱਧ ਜਿਹੜਾ ਕਿੰਨਾ ਭਾਂਡੇ 'ਚ ਆ ਗਿਆ?
ਦੁੱਧ ਨੈਟ ਦਸ ਕਿਲੋ ਹੋਊਗਾ।
ਦਸ ਕਿਲੋ ਦੁੱਧ ਇਹਦੇ ਕੋਲੇ,
ਦਸ ਕਿਲੋ ਦੁੱਧ ਹੋਊਗਾ ਤੇ ਜੇ ਇਦਾਂ ਕੋਈ ਖੜੂਗਾ ਤੇ ਨੌ ਦੀ ਗਰੰਟੀ ਦੇ ਦਾਂਗੇ।
ਨੌ ਦੀ ਗਾਰੰਟੀ ਦੇ ਦਾਂਗੇ ਜੇ ਕੋਈ ਆਨਲਾਈਨ ਵੀ ਮੰਗਾਵੇ।
ਹਾਂ, ਬਾਕੀ ਥਣਾਂ ਦੀ ਭੂਰ ਛੱਟੇ ਦੀ ਆਪਣੀ ਗਰੰਟੀ ਹੋਊਗੀ, ਚੋਣ ਓਕੇ ਹੋਊਗੀ।
ਚੋਣ ਚਾਣ ਪੋਲੀ ਹੋਊ ਹਨਾ। ਸੱਜਣੋ ਕੱਦ ਕਾਠ ਝੋਟੀ ਦਾ ਚੰਗਾ, ਪਤਲੀ ਚਮੜੀ ਦੀ ਆ, ਮਗਰ ਕੱਟਾ, ਦੂਜਾ ਸੂਆ ਸੂਈ ਆ। ਤੇ ਬਾਕੀ ਤੁਸੀਂ ਚੈੱਕ ਕਰ ਲਓ ਥਣ ਲੇਵੇ ਦੀ ਕੁਆਲਿਟੀ ਮੈਂ ਤੁਹਾਨੂੰ।
ਬਾਕੀ ਥਾਂ ਥੂੰ ਚੰਗਾ ਮੋਟਾ ਤਾਜ਼ਾ।
ਹਾਂ, ਤੇ ਕੁਲਦੀਪ ਕੱਢ ਖਾਂ ਵੀਰੇ ਇਹਨੂੰ ਬਾਹਰ। ਸੱਜਣੋ ਤੋਰ ਕਰ ਲਓ ਚੈੱਕ।
ਬਾਕੀ ਦੂਸਰੀ ਗੱਲ, ਗਰਮੀ ਬੜੀ ਪੈਂਦੀ ਆ ਨਾ, ਮਾੜੀ ਜਿਹੀ ਠੰਡ ਪਏ ਦੁੱਧ ਬਾਰਾਂ ਤੇਰਾਂ ਕਿਲੋ ਹੀ ਪਾਊਗੀ।
ਹਾਂ, ਨਹੀਂ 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 ਬਾਈ, ਕੋਈ ਸ਼ੱਕ ਨਹੀਂ, ਇਹ 'ਚ ਕੋਈ ਦੋ ਰਾਇ ਨਹੀਂ।
ਹਾਂ
ਚੰਗੀਆਂ ਚੰਗੀਆਂ ਮਈਆਂ ਗਰਮੀ ਦੇ ਕਾਰਨ ਦੁੱਧ ਤੋਂ ਥੱਲੇ ਹੀ ਤੁਰੀਆਂ ਫਿਰਦੀਆਂ।
ਹਾਂ,
ਵੇਖਿਓ ਸੱਜਣੋ, ਤੋਰ ਚੈੱਕ ਕਰ ਲਓ। ਮੈਂ ਕੱਦ ਕਾਠ ਦੀ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਆ, ਤੇ ਲੇਵਾ ਭਾਂਡਾ ਕਰਮਾਂ ਵਾਲੀ ਥੱਲੇ ਜਿੰਨਾ ਹੈਗਾ ਸੁਥਰਾ, ਕਰ ਲਓ ਚੈੱਕ। ਪਿੱਠ ਪੁੜੇ ਦੀ ਚੰਗੀ ਆ, ਸਿੰਗਲ ਹੱਡੀ ਦੀ ਆ। ਘੁਮਾ ਲਓ ਵੀਰ, ਸਿੰਗ ਵੀ ਚੰਗਾ। ਤੇ ਬਾਕੀ ਹਰ ਇੱਕ ਚੀਜ਼ ਕੋਸ਼ਿਸ਼ ਹੁੰਦੀ ਆ ਕਿ ਤੁਹਾਨੂੰ ਕੈਮਰੇ ਦੇ ਵਿੱਚ ਵਿਖਾਈ ਜਾਵੇ। ਬਸ ਪੁੱਤ ਬਸ। ਕਈ ਸੱਜਣੋ ਪਸ਼ੂ ਨਾ ਬੱਚੇ ਦਾ ਜ਼ਿਆਦਾ ਕਰਦੇ ਆ, ਵੇਖੋ। ਤੇ ਸਵੇਰ ਦਾ ਟਾਈਮ ਤੁਹਾਨੂੰ ਜਿਹੜੀ ਵੀਡੀਓ ਕਵਰ ਕਰਕੇ ਵਿਖਾ ਰਹੇ ਆ ਪਿੰਡ ਬੁਰਜ ਨੱਥੋਕੇ, ਤੇ ਉਸ ਤੋਂ ਬਾਅਦ ਫਿਰ ਮਿਲਾਂਗੇ ਸੱਜਣੋ ਆਪਾਂ ਡੱਬ ਵਾਲੀ, ਉਹ ਸੌਰੀ ਜਗਰਾਵਾਂ ਮੰਡੀ। ਤੇ ਕੁਲਦੀਪ ਵੀਰੇ, ਫਿਰ ਇਹਦਾ ਮੱਝ ਦਾ ਰੇਟ ਸ਼ਾਹ ਜੀ ਕੀ ਰਹੂਗਾ?
ਰੇਟ ਤੇ ਭਾਵੇਂ ਪਚਾਸੀ ਕਰ ਲਈਏ, ਨੱਬੇ ਕਰ ਲਈਏ, ਹਾਂ ਨਾ ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਅੱਸੀ ਹਜ਼ਾਰ ਦੀ, ਤੇ ਉਹਦੇ ਚੋਂ ਕੋਈ ਪਿਆਰ ਮੁਹੱਬਤ ਹੋ ਜੂ?
ਹਾਂ, ਅੱਸੀ ਹਜ਼ਾਰ ਉਹਦੇ ਜੋ ਕੋਈ ਨਹੀਂ, ਮਾਨਤਾਨ ਕਰ ਦਾਂਗੇ ਆ ਇਹਦਾ।
ਜਿਹੜਾ ਕੋਈ ਭੈਣ ਭਰਾ ਆ ਗਿਆ ਤੇ ਉਹਦਾ ਮਾਨ ਤਾਨ ਕਰ ਦਿਆਂਗੇ।
ਹਾਂ, ਬਾਕੀ ਹੈਗੀ ਬਹੁਤ ਚੰਗੀ ਆ।
ਹਾਂ ਲਓ ਸੱਜਣੋ, ਚਵਾਈ ਵਾਲਾ ਥਣ ਲੱਗਿਆ ਹੋਇਆ ਤੇ ਨੌ ਕਿਲੋ ਆਨਲਾਈਨ, ਤੇ ਜੇ ਆ ਕੇ ਚੋਣੇ ਦਸ ਕਿਲੋ ਦੁੱਧ ਆ ਝੋਟੀ ਥੱਲੇ।
ਹਾਂ,
ਕੋਈ ਦੋ ਗੱਲਾਂ ਨਹੀਂ, ਕਰਮ ਵਾਲੀ ਮੀਂਹ ਮੂੰਹ ਪੈ ਗਿਆ ਤਾਂ ਸੋਹਣਾ ਦੁੱਧ ਦੇ ਦੂਗੀ। ਤੇ ਕੁਲਦੀਪ ਵੀਰੇ, ਆ ਝੋਟੀ ਦੀ ਕੀ ਡਿਟੇਲ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਆ।
ਪਲੂਣ ਹੀ ਸੂਈ ਆ, ਮੂੰਹੋਂ ਛਿੱਗੀ।
ਆਪ ਨੂੰ ਛਿੱਗੀ ਮੂੰਹ।
ਕਿੰਨੇ ਦਿਨਾਂ ਦੀ ਸੂਈ ਬਾਈ?
ਇਹਨੂੰ ਹੋ ਗਿਆ ਨੇ ਆ ਪੰਜ ਛੇ ਦਿਨ, ਆਹ ਕੱਟੀ ਮਗਰ ਦੇ।
ਪੰਜ ਛੇ ਦਿਨਾਂ ਦੀ ਸੂਈ, ਮਗਰ ਕੱਟੀ ਆ ਗਈ।
ਹਾਂ,
ਠੀਕ ਆ। ਧਾਰਾਂ ਕਿੰਨੀਆਂ ਕਾ ਬਾਈ?
ਧਾਰਾਂ ਘਰ ਵਾਲੇ ਦੇ ਅੱਠ ਕਿਲੋ ਤੇ ਸੱਤ ਗਿਣ ਲਓ ਤੁਸੀਂ।
ਸੱਤ ਕਿਲੋ ਇਸ ਵੇਲੇ ਹੈਗਾ, ਤੇ ਦੁੱਧ ਦੇ ਦੂ ਅੱਠ ਨੌ ਕਿਲੋ ਖੁੱਲਾ ਦੇ ਦੂਗੀ, ਹੈ ਨਾ?
ਹਾਂ, ਸੱਤ ਕਿਲੋ ਨੈਟ ਹੋਊਗਾ। ਦਸ ਕਿਲੋ ਦਊਗੀ। ਹਾਂ, ਦਸ ਕਿਲੋ ਚੰਗੀ ਆ ਵੇ, ਪਤਲੀ ਕਿੰਨੀ ਆ ਵੇ।
ਹਾਂ ਠੀਕ ਆ। ਤੇ ਬਾਈ ਇਹਦੀ ਵੀ ਤੋਰ ਕਰ, ਹਾਂ ਤੋਰ ਕਰਾਇਓ ਚੈੱਕ।
ਬਾਕੀ ਥਣ ਵੇਖ ਲਿਆ, ਦੂਜੇ ਨਾਲ ਤਿਆਰ ਕਰਿਆ।
ਸਿੰਗ ਚੰਗਾ ਸੱਜਣੋ,
ਹਾਂਜੀ,
ਮਗਰ ਕੱਟੀ ਆ ਗਈ ਤੇ ਤੋਰ ਕਰ ਲਓ ਚੈੱਕ ਝੋਟੀ ਦੋ ਨੰਬਰ ਤੇ ਜਿਹੜੀ ਵਿਖਾ ਰਹੇ ਆ। ਥਣ ਥੁਣ ਚੰਗਾ ਬਾਈ। ਚਵਾਈ ਚੂਈ ਕਿਵੇਂ ਆ?
ਓਕੇ ਓਕੇ ਚਵਾਈ ਹੋਊਗੀ।
ਪੋਲੀ ਆ ਨਾ?
ਹਾਂ ਹਾਂ, ਜੇ ਚਵਾਈ ਚ ਫਰਕ ਹੋਊਗਾ ਨਾ ਕਰ ਦਾਂਗੇ ਉੱਥੇ।
ਠੀਕ ਆ ਸੱਜਣੋ, ਚਵਾਈ ਵੀਰ ਕਹਿੰਦਾ ਓਕੇ ਆ।
ਹਾਂ
ਬਾਕੀ ਥਣ ਚੰਗਾ ਲੱਗਾ ਹੋਇਆ ਤੇ ਪਲੂਣ ਝੋਟੀ ਆ, ਉਸ ਹਿਸਾਬ ਨਾਲ ਥਣ ਥੁਣ ਦਾ ਸਾਈਜ਼ ਬਹੁਤ ਚੰਗਾ।
ਹਾਂ, ਦੂਜੇ ਹਾਂ ਦੂਜੇ ਨਾਲ ਹੀ ਲੱਗਾ ਵਾ।
ਘੁਮਾ ਲਓ ਵੀਰੇ, ਥਣ ਲੱਗਾ। ਹਾਂ ਦੂਜੇ ਸੂਏ ਵਾਲਾ ਦੂਰਾ।
ਹਾਂ,
ਤੇ ਬਾਕੀ ਨਾ ਸੱਜਣੋ ਸਿਰ ਮੂੰਹ ਦੀ ਕੁਆਲਿਟੀ, ਜਾਤ ਜੂਤ ਚੰਗੀ ਆ ਕੱਟੀ ਤੇ। ਤੇ ਬਾਈ ਦੀ ਗੱਲ ਵਾਂਗੂ ਨਾ ਪਤਲੇ ਪਿੰਡੇ ਦੀ ਆ, ਜੇ ਸਾਂਭੀ ਤੇ ਦੁੱਧ ਦੇ ਜੂਗੀ ਇਹ, ਕੋਈ ਦੋ ਰਹਿਆ ਨਹੀਂ।
ਉਹ ਦਸ ਕਿਲੋ ਦੇ ਦੂਗੀ।
ਹਾਂ ਵੇਖੋ, ਤੇ ਬਾਕੀ ਸੁਭਾਅ ਸੁਭੂ ਚੰਗਾ ਵਿਚਾਰੀ ਦਾ।
ਠੰਡੀ ਬੜੀ ਹੈ, ਜਦੋਂ ਮਰਜ਼ੀ ਚਵਾ।
ਹਾਂ
ਆ ਆ
ਤੇ ਬਾਕੀ ਜਿਵੇਂ ਪਹਿਲਾਂ ਨਾ ਬੱਚੇ ਬੁੱਚੇ ਤੇ ਸਹਿਮਤ ਓਕੇ ਆ ਨਾ?
ਓਕੇ ਓਕੇ ਜੀ।
ਠੀਕ ਆ ਠੀਕ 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 ਆ।
ਇਹ ਆਂਦੀ ਬੱਚਾ ਬੰਨੇ ਨੇ ਕਰਦੇ।
ਤੇ ਰੇਟ ਇਹਦਾ ਕੀ ਰਹੂਗਾ ਸ਼ਾਹ ਜੀ?
ਰੇਟ ਇਹਦਾ ਭਾਵੇਂ ਪਚਾਸੀ ਨੱਬੇ ਮੰਗ ਲਈਏ, ਇਹ ਵੀ ਅੱਸੀ ਦੀ ਆਣਾ ਜੀ।
ਇਹਦਾ ਕਰ ਦਈਏ ਮਾਨਤਾਨ ਥੋੜਾ ਬਹੁਤਾ ਹੋਰ।
ਹਜ਼ਾਰ ਛੱਡ ਦਿਆਂਗੇ।
ਅੱਛਾ ਚਲੋ, ਜਿਹੜਾ ਭੈਣ ਭਰਾ ਫੋਨ ਲਾਊਗਾ ਫਿਰ ਜੇ।
ਹਾਂ, ਹੋਰ ਪੰਜ ਸੌ ਛੱਡ ਦਾਂਗੇ ਉਹਨੇ।
ਠੀਕ ਆ ਠੀਕ।
ਹਾਂ,
ਤੇ ਆਹ ਗਊ ਦਾ ਕੀ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ।
ਹਾਂ,
ਇਹ ਕਿੰਨੇ ਚਿਰ ਦੀ ਸੂਈ ਆ ਤੇ
ਆਹ ਬੱਚਾ ਮਗਰ ਦੇ, ਭਾਵੇਂ ਕੋਈ ਪੰਦਰਾਂ ਦਾ ਮੰਨ ਲੇ, ਭਾਵੇਂ ਵੀਹਾਂ ਦਾ ਮੰਨ ਲੇ।
ਇਹ ਵੱਛਾ ਕਿ ਵੱਛੀ ਆ?
ਬੱਚਾ ਬੱਚਾ।
ਵੱਛਾ ਇਹਦੇ ਕੋਲੇ ਆ।
ਹਾਂ,
ਤੇ ਦੁੱਧ ਕਿੰਨਾ ਕਾ ਬਾਈ ਇਹਦੇ ਕੋਲੇ?
ਦੁੱਧ ਘਰ ਵਾਲਾ ਦਾ ਬਾਰਾਂ ਕਿਲੋ ਦੱਸਿਆ ਸੀ, ਪਰ ਦਸ ਕਿਲੋ ਹੋਊਗਾ ਪੱਕਾ ਦਾ ਨੈਟ।
ਠੀਕ ਆ, ਦਸ ਕਿਲੋ ਦੁੱਧ ਵੱਛਾ ਇਹਦੇ ਕੋਲੇ ਆ।
ਹਾਂ, ਨੈਟ ਦਸ ਕਿਲੋ।
ਕੋਈ ਹਫ਼ਤੇ ਦਾ ਮੰਨ ਲਏ, ਕੋਈ ਦਸਾਂ ਦਿਨਾਂ ਦਾ,
ਹਾਂ ਹਾਂ, ਭਾਵੇਂ ਵੀਹਾਂ ਦਾ ਮੰਨ ਲੈ ਕੋਈ, ਪੰਦਰਾਂ ਇੱਥੇ ਹੈਗਾ, ਪੰਦਰਾਂ ਦਾ ਲਾਇਆ ਵੀਹਾਂ ਦਾ।
ਪੰਦਰਾਂ ਵੀਹਾਂ ਦਿਨਾਂ ਦਾ ਹੈਗਾ।
ਬਾਕੀ ਥਾਂ ਤੋਂ ਚੰਗਾ ਵਾ, ਬਾਕੀ ਹੈਗੀ ਠੰਡੀ ਸੀਲ।
ਠੀਕ ਹੈ, ਇਹਨੂੰ ਵੀ ਕੱਢ ਲਿਆ ਬਾਹਰ। ਸੂਆ ਦੂਜਾ ਹੈ।
ਹਾਂ, ਬਾਕੀ ਠੰਡ ਆਈ ਤਾਂ ਦੇ ਵੀ ਪੰਦਰਾਂ ਕਿਲੋ ਦਊਗੀ।
ਠੀਕ ਆ, ਠੀਕ ਠੀਕ।
ਘਰ ਕੀ ਜਾਂਦਾ ਮਾਲ ਹੀ ਕਰੀਗਾ, ਹੁਣ ਠੰਡਾ ਹੋਇਆ ਮਾੜਾ ਜਿਹਾ।
ਗਰਮੀ ਬਾਈ ਹੈ ਹੀ ਬਾਹਲੀ ਸੀ, ਹੱਦੋਂ ਵੱਧ ਗਰਮੀ ਸੀ।
ਹੂੰ
ਚੱਲ ਪੁੱਤ ਚੱਲ।
ਅੱਧੇ ਡੰਗਰ ਤੇ ਗਰਮੀਆਂ ਹੀ ਘਟੇ ਪਏ।
ਬਿਲਕੁਲ ਬਿਲਕੁਲ, ਗਰਮੀ ਹੈ ਹੀ ਬਾਹਲੀ।
ਹਾਂ,
ਘੁਮਾ ਲਓ ਵੀਰੇ।
ਬਾਕੀ ਠੰਡੀ ਸੀ, ਭਾਵੇਂ ਇੱਦਾਂ ਹੀ ਬਹਿ ਜਾ ਥੱਲੇ,
ਹਾਂ, ਨਹੀਂ ਜੈਲੀ ਆ, ਸੁਭਾਅ ਚੰਗਾ
ਪਰਵਾਹ ਹੀ ਕੋਈ ਨਹੀਂ
ਵਾਕਿਆ ਹੀ। ਭਾਵੇਂ ਗੁਆਂਢੀਆਂ ਘਰੇ ਲਿਜਾ ਕੇ ਚੋਲੋ ਹੈ।
ਯਾ। ਬਾਕੀ ਚੋਣ ਇੱਕ ਨੰਬਰ ਹੋਊਗੀ।
ਠੀਕ ਆ, ਥਣ ਚੰਗਾ।
ਹਾਂ,
ਵੇਖੋ ਸੱਜਣੋ, ਥਣ ਦਾ ਸਾਈਜ਼ ਚੈੱਕ ਕਰ ਲਓ, ਚਵਾਈ ਵਾਲਾ ਥਣ ਲੱਗਿਆ ਹੋਇਆ। ਤੇ ਇਹਦਾ ਰੇਟ ਸ਼ਾਹ ਜੀ ਕੀ ਰਹੂਗਾ?
ਰੇਟ ਭਾਵੇਂ ਚਾਲੀ ਪੰਤਾਲੀ ਕਰਾ ਲੈ, ਪੈਂਤੀ ਹਜ਼ਾਰ ਦੇ ਦਾਂਗੇ। ਹਾਂ ਹਾਂ, ਛੱਡ ਦਾਂਗੇ ਪੰਜ ਸੌ ਰੁਪਏ।
ਪੈਂਤੀ ਹਜ਼ਾਰ ਦੀ। ਉਹਦੇ ਚ ਵੀ ਠੀਕ ਆ, ਠੀਕ ਠੀਕ।
ਹਾਂ, ਬਾਕੀ ਆ ਇਹ ਵੀ ਦੂਜਣੀ ਆ।
ਤੇ ਇੱਕ ਅੱਗੇ ਆ ਗਊ ਆ ਗਈ ਹੈ ਨਾ, ਇਹ ਵੀ ਦੂਜਾ ਸੂਆ,
ਹਾਂ, ਦੂਜਾ ਸੂਆ, ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਆ।
ਹਾਂ,
ਇਹ ਕਿੰਨੇ ਟਾਈਮ ਦੀ ਸੂਈ ਆ ਬਾਈ ਜੀ?
ਇਹ ਵੀ ਇੱਥੇ ਪੰਦਰਾਂ ਵੀਹ ਦਿਨਾਂ ਦੀ ਹੋਊਗੀ।
ਪੰਦਰਾਂ ਵੀਹਾਂ ਦਿਨਾਂ ਦੀ ਇਹ ਵੀ ਸੂਈ ਆ।
ਹਾਂ,
ਇਹਦੇ ਕੋਲੇ ਦੁੱਧ ਜਿਹੜਾ ਭਾਂਡੇ ਚ ਆ ਜੀ?
ਇਹ ਤਾਂ ਵੀ ਦਸ ਕਿਲੋ ਹੋਊਗਾ, ਨੌ ਦੀ ਗਾਰੰਟੀ ਦਿਆਂਗੇ, ਏਦਾਂ ਖੜੂਗਾ।
ਠੀਕ ਆ, ਨੌ ਕਿਲੋ ਦੀ ਗਾਰੰਟੀ ਦੇ।
ਹਾਂ ਹਾਂ, ਉਹਦਾ ਦਸ ਹੀ, ਉਹਦਾ ਦਸ ਹੀ ਹੋਊਗਾ।
ਕੱਢ ਲਿਓ ਬਾਹਰ ਇਹਨੂੰ।
ਠੰਡੀ ਸੀ ਲਈ, ਠੰਡੀ ਸੀ ਲਈ ਬੜੀ ਆ।
ਸੀਲ ਸੂਲੇ ਵੀ ਚੰਗੀ ਆ, ਚਵਾਈ ਚੰਗੀ ਹੋਊ ਹਨਾ। ਚਾਰੂ ਚੂ ਚਾਰੂ ਚੂਰੂ, ਹਾਂ ਬਾਕੀ ਚਾਰੂ ਚੰਗੀ ਆ ਹਨਾ।
ਥਣਾ ਥੁਣਾ ਦਾ ਦਵਾਈ ਦਾ ਥਣਾ ਤੋਂ ਹੀ ਪਤਾ ਲੱਗ ਜਾਂਦਾ ਵੀ ਕਿੱਦਾਂ ਨਿਕਲੂ। ਹਾਂ,
ਚੱਲ ਪੁੱਤ ਚੱਲ। ਸੱਜਣੋ, ਚਾਰ ਨੰਬਰ ਤੇ ਵੈੜ ਜਿਹੜੀ ਵਿਖਾ ਰਹੇ, ਇਹਦੀ ਵੀ ਤੋਰ ਤਾਰ ਚੈੱਕ ਕਰ ਲਓ। ਵੱਛੀ ਇਹਦੇ ਕੋਲੇ ਆ।
ਇਹ ਬਾਰਾਂ ਤੇਰਾਂ ਕਿਲੋ ਦੇ ਦੂਗੀ, ਠੰਡ ਆ ਗਈ ਮੌਕੇ ਤੇ।
ਹਾਂ, ਦੇ ਦੂਗੀ ਦੁੱਧ ਕਰਮਾਂ ਵਾਲੀ। ਚੱਲ ਪੁੱਤ ਚੱਲ। ਵੇਖੋ, ਸਾਫ ਸੁਥਰੀ ਆ ਸੱਜਣੋ ਜਿੰਨੀ ਹੈਗੀ ਆ।
ਘੁਮਾ ਲਓ ਸ਼ਾਹ ਜੀ, ਵੇਖ।
ਠੰਡੀ ਠੰਡੀ ਬੜੀ ਆ, ਆ ਇੱਦਾਂ ਹੀ ਬਹਿ ਜਾ।
ਠੀਕ ਹੈ, ਨਹੀਂ ਠੀਕ।
ਹਾਂ,
ਸੁਭਾਅ ਇਹਦਾ ਛੜ ਮਾਰਨ ਦਾ ਤਾਂ ਪਤਾ ਹੀ ਨਹੀਂ ਇਹਨਾਂ ਨੂੰ।
ਨਾ ਨਾ ਕੋਈ ਭਾਵੇਂ ਵੰਗਾ ਪਾ ਲਾ, ਭਾਵੇਂ ਉਦਾਂ ਹੀ ਝੋਲਾ, ਪਰਵਾਹ ਹੀ ਕੋਈ ਨਹੀਂ।
ਨਹੀਂ ਠੀਕ ਆ। ਸਿਰ ਮੂੰਹ ਦੀ ਕੁਆਲਿਟੀ ਸੱਜਣੋ ਚੈੱਕ ਕਰ ਲਓ, ਜਾਤ ਬਰੀਡ ਵਾਲੀਆਂ ਗਾਵਾਂ ਤੇ ਮੀਂਹ ਮੂੰਹ ਲਾਗੇ ਪੈਣ ਤੇ ਕਰਮ ਵਾਲੀਆਂ ਨੇ ਦੁੱਧ ਤੇ ਆ ਜਾਣਾ, ਕਿਉਂਕਿ ਹਾਲ ਤਾਂ ਆਪਣਾ ਕੋਈ ਨਹੀਂ ਗਰਮੀ ਨਾਲ, ਤੇ ਇਹ ਵਿਚਾਰੇ ਕਿੱਥੋਂ ਦੁੱਧ ਦੇਣ ਜਾਨਵਰ।
ਗਰਮੀ ਹੈ ਕਿ ਬੰਦੇ ਅੱਧੇ ਹੋ ਗਏ ਨੇ।
ਚੰਗੀਆਂ ਚੰਗੀਆਂ ਝੋਟੀਆਂ ਸੱਜਣੋ ਜਿਹੜੀਆਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਦਸ ਨੌ ਦਸ ਤੇ ਫਿਰਦੀਆਂ, ਇੰਨਾ ਫਰਕ ਆ।
ਹਾਂ,
ਤੇ ਇਹਦਾ ਸ਼ਾਹ ਜੀ ਰੇਟ ਕੀ ਰਹੂਗਾ?
ਇਹਦਾ ਵੀ ਪੈਂਤੀ ਹਜ਼ਾਰ ਰੁਪਇਆ ਹਜ਼ਾਰ ਛੱਡ ਦਾਂਗੇ, ਪੈਂਤੀ ਹਜ਼ਾਰ ਦੇ ਦਾਂਗੇ।
ਚੌਂਤੀ ਹਜ਼ਾਰ। ਨਹੀਂ ਠੀਕ, ਓਕੇ ਰਿਪੋਰਟ।
ਹਾਂ, ਰੇਟ ਬਿਲਕੁਲ ਸਹੀ ਆ, ਜ਼ਿਆਦਾ ਨਹੀਂ।
ਠੀਕ ਹੈ ਜੀ, ਧੰਨਵਾਦ। ਤੇ ਇੱਕ ਅੱਗੇ ਆਹ ਗਾਂ ਵੀ ਵਿਖਾਉਣੀ ਨਾ ਇਹ।
ਆ ਤੋਕੜਾ ਜਰਸੀ।
ਅੱਛਾ, ਇਹ ਤੋਕੜ ਆ ਗਈ, ਤੋਰੀ ਚੱਲੋ ਇਹਨੂੰ।
ਹਾਂ, ਇਹ ਨਵੀਂ ਉਹਦੇ ਹੋਈ ਆ, ਪਰ ਚੈੱਕ ਨਹੀਂ ਹੋਈ ਹਲੇ, ਪਤਾ ਨਹੀਂ ਉਹ ਆਂਦੇ ਚਾਹੇ ਦੂਜਾ ਨਵੀਂ ਹੋਈ ਵੀ ਟਾਈਮ ਦਾ ਨਹੀਂ ਪਤਾ ਕਿੰਨਾ ਹੋ ਗਿਆ।
ਠੀਕ ਠੀਕ ਹੈ। ਕਿੰਨੇ ਚਿਰ ਦੀ ਆਂਦੇ ਆ? ਅੱਛਾ,
ਹਾਂ, ਇਹ ਦੋ ਮਹੀਨੇ ਹੋ ਗਏ ਤੇ ਤਿੰਨ ਹੋ ਗਏ।
ਦੁੱਧ ਇਹਦੇ ਕੋਲੇ
ਇਹਦੇ ਕੋਲ ਦੁੱਧ ਹੋਊਗਾ ਚਾਰ ਕਿਲੋ ਦਾ ਨੈਟ
ਇੱਥੇ ਹੀ ਘੁਮਾ ਲਾ ਇਹਨੂੰ।
ਇੱਥੇ ਖਾ।
ਚਾਰ ਕਿਲੋ, ਦੋ ਦੋ ਕਿਲੋ।
ਹਾਂ, ਦੱਸਣ ਬਾਅਦ ਪੰਜ ਦੱਸੀ ਆ, ਚਾਰ ਕਿਲੋ ਦੁੱਧ ਹੋਊਗਾ, ਵੱਧ ਜੂਗੀ ਇਹ ਵੀ, ਚੱਡਾ ਵਾ ਹਰਿਆ ਏ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਹੈਗੀ ਠੰਡੀ ਸੀਲ ਆ ਜਰਸੀ,
ਇਹਦਾ ਰੇਟ ਕੀ ਰਹੂਗਾ ਜੀ?
ਪੱਠੇ ਨਹੀਂ ਪਾਉਂਦੇ ਲੋਕ, ਮਾਰੀ ਵੀ ਹੁੰਦੀ।
ਰੇਟ ਇਹਦਾ ਕੀ ਕਰਾਂਗੇ?
ਰੇਟ ਭਾਵੇਂ ਆ ਦਸ ਬਾਰਾਂ ਕੱਢ ਅੱਠ ਹਜ਼ਾਰ ਦੇ ਦਾਂਗੇ ਖਾਣਾ ਹੀ।
ਅੱਠ ਹਜ਼ਾਰ ਦੀ ਹੈ।
ਹਾਂ, ਠੀਕ ਆ।
ਲਓ ਵੀ ਸੱਜਣੋ, ਅੱਠ ਹਜ਼ਾਰ ਦੀ ਵੀਰ ਕਹਿੰਦਾ, ਬਾਕੀ ਤੁਹਾਡੇ ਕੈਮਰੇ ਦੇ ਉੱਤੇ ਬਿਲਕੁਲ ਸਾਹਮਣੇ ਚੀਜ਼ ਆ।
ਤੇ ਬਾਕੀ ਜੇ ਨਿਕਲ ਆਵੇ ਗੱਬਨ ਤੇ ਫਿਰ ਬਹੁਤ ਚੰਗੀ ਹੈ। ਹਾਂ,
ਤੇ ਇਹ ਆ ਇਸ ਵੇਲੇ
ਬਾਕੀ ਹੈਗੀ ਠੰਡੀ ਆ।
ਪਸ਼ੂ ਜਿਹੜੇ ਫੋਰ ਸੇਲ ਵਿਕਾਊ ਆ। ਪਿੰਡ ਬੁਰਜ ਨੱਥੋਕੇ ਦੇ ਜ਼ਿਲ੍ਹੇ ਦੀ ਗੱਲ ਕਰ ਦਈਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ, ਤੇ ਤਹਿਸੀਲ ਆ ਗਈ ਪੱਟੀ। ਕੁਲਦੀਪ ਵੀਰ ਦਾ ਨਾਮ ਹੈ, ਸਟਾਰਟਿੰਗ 'ਚ ਵੀ ਤੁਹਾਨੂੰ ਦੱਸਤਾ। ਚੰਗੀ ਝੋਟੀ ਆ ਸੱਜਣੋ, ਕੱਦ ਕੁੱਦ ਪਿੱਠ ਪੁੜੇ ਦੀ ਤੇ ਕੱਟਾ ਮਗਰਾ। ਇੰਨਾ ਦੁੱਧ ਇਹਨੂੰ ਦੇਣਾ ਵੀ ਚਾਹੀਦਾ ਕਿਉਂਕਿ ਵਜੂਦ ਚੰਗਾ ਆ। ਵੀ ਪਲੂਣ ਝੋਟੀ ਆ ਸੱਜਣੋ। ਕੱਲੇ ਕੱਲੇ ਦੀ ਆਪਾਂ ਡਿਟੇਲ ਲੈ ਲਈ ਆ, ਸਾਰੇ ਪਸ਼ੂ ਪਸ਼ੂ ਤੁਹਾਨੂੰ ਐ ਤਸੱਲੀ ਨਾਲ ਤੋਰ ਤਾਰ ਕੇ ਵਿਖਾਤੇ ਆ। ਤੇ ਬਾਕੀ ਕਰਨੀ ਅਗਲੀ ਕਾਰਵਾਈ ਸੱਜਣੋ ਤੁਸੀਂ, ਕਿਉਂਕਿ ਪੈਸੇ ਖਰਚ ਕਰਨੇ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।